ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ 391 ਦਿਨ ਹੋ ਗਏ ਦਿੱਲੀ ਅੰਦੋਲਨ ਨੂੰ ਦੋ ਚੱਲਦਿਆਂ ਹੋਇਆਂ ਔਰ ਦੋ ਵੱਡੇ ਫੋਰਮ ਦੇਸ਼ ਦੇ, ਮੋਦੀ ਸਰਕਾਰ ਕੋਲੋਂ ਐਮਐਸਪੀ ਗਰੰਟੀ ਕਾਨੂੰਨ ਔਰ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਔਰ 12 ਮੰਗਾਂ ਨੂੰ ਲੈ ਕੇ ਇੱਕ ਸਾਲ ਤੋਂ ਵੱਧ ਸਮੇਂ ਤੋਂ ਮੋਰਚਾ ਲਾ ਕੇ ਬੈਠੇ ਨੇ। ਹੁਣ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਦਾ ਹੱਥ ਵਟਾ ਰਹੀ ਹੈਗੀ ਆ। ਅੱਜ ਤੜਕਸਾਰ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਨੰਗਲ ਝੌਰ ਅਤੇ ਭਰਥ ਵਿੱਚ ਸਰਕਾਰ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਕੱਢੀਆਂ ਜਾ ਰਹੀਆਂ, ਬਗੈਰ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਅੱਜ ਉੱਥੇ ਵੱਡੀਆਂ ਪੁਲਿਸ ਫੋਰਸਾਂ ਲੈ ਕੇ ਪਹੁੰਚੀ। ਜਦੋਂ ਕਿਸਾਨਾਂ ਨੇ ਪੀਸਫੁਲੀ ਉਹਦਾ ਵਿਰੋਧ ਕੀਤਾ ਹੈਗਾ ਤੇ ਜ਼ਬਰਦਸਤ ਲਾਠੀ ਚਾਰਜ ਕੀਤਾ ਗਿਆ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨ ਜ਼ਖਮੀ ਹੋ ਗਏ ਨੇ, ਜਿਹਦੇ ਵਿੱਚ ਹਰਜੋਵਾਲ ਦੇ ਹਸਪਤਾਲ ਦੇ ਵਿੱਚ 7 ਕਿਸਾਨ ਜ਼ਖਮੀ ਨੇ, ਜਿਨ੍ਹਾਂ ਦੇ ਨਾਮ ਮੈਂ ਦੱਸਦਾ: ਪਰਮਿੰਦਰ ਸਿੰਘ ਚੀਮਾ ਖੁੱਡੀ, ਅਜੈਬ ਸਿੰਘ ਜੀ ਚੀਮਾ ਖੁੱਡੀ, ਗੁਰਮੁਖ ਸਿੰਘ ਖਾਨ ਮਲੱਖ, ਹਰਜੀਤ ਸਿੰਘ ਨੀਲ ਕਲਾਂ, ਅਜੀਤ ਸਿੰਘ ਭਰਥ ਔਰ ਨਿਸ਼ਾਨ ਸਿੰਘ ਭਿੱਟੇਵਿੱਡ, ਅਜੀਤ ਸਿੰਘ ਭਿੱਟੇਵਿੱਡ। ਤੋਂ ਇਹ 7 ਕਿਸਾਨ ਜਿਹੜੇ ਗੰਭੀਰ ਜ਼ਖਮੀ ਹੋਏ ਨੇ, ਜਿਹੜੇ ਹਰਜੋਵਾਲ ਦੇ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਸੋ ਸਾਡੇ ਆਗੂ ਉੱਥੇ ਪਹੁੰਚ ਰਹੇ ਨੇ ਔਰ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੀ ਵੀ ਮੀਟਿੰਗ ਆ, ਉਹਦੇ 'ਚ ਵਿਚਾਰ ਕਰਦੇ ਹੈਗੇ ਆ ਔਰ 4 ਵਜੇ ਅਸੀਂ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕਰਾਂਗੇ ਔਰ ਦੱਸਾਂਗੇ ਭਗਵੰਤ ਮਾਨ ਸਰਕਾਰ ਨਾਲ ਕਿਵੇਂ ਨਿਬੜਨਾ ਹੈਗਾ। ਹਾਂਜੀ ਭਗਵੰਤ ਮਾਨ ਜੀ, ਤੁਹਾਨੂੰ ਵਧਾਈ ਹੋਵੇ। ਤੁਸੀਂ ਲਗਾਤਾਰ ਇਹ ਬੋਲ ਰਹੇ ਹੋ ਵੀ ਇਹ ਵਿਕਾਸ ਦੇ ਵਿੱਚ ਰੋੜਾ ਬਣ ਰਹੇ ਆ। ਕਿਹੜਾ ਵਿਕਾਸ? ਉਹ ਭਾਰਤਮਾਲਾ ਦੀ ਸੜਕ ਜਿਹੜੀ ਜ਼ਮੀਨ ਤੋਂ 10-12 ਫੁੱਟ ਉੱਚੀ ਚੱਲਣੀ ਹੈਗੀ ਆ, ਜਿਹਦੇ ਖੱਬੇ ਤੇ ਨਾ ਸੱਜੇ ਕੋਈ ਦੁਕਾਨ ਹੋਣੀ ਆ, ਉਹ ਕਾਰਪੋਰੇਟ ਮਾਡਲ ਹੋਣਾ ਵਾ। ਉਹਦੇ ਵਿੱਚ ਆਮ ਜਨਤਾ ਦੀ ਆਮ ਚੀਜ਼ ਵੀ ਨਹੀਂ ਚੱਲਣੀ ਹੈਗੀ। ਉਹਦੇ ਵਿੱਚ ਸਾਈਡਾਂ ਤੇ ਕੰਪਨੀਆਂ ਨੇ ਹੀ ਉਹਦੇ ਵਿੱਚ ਰੋਟੀ ਪਾਣੀ ਲਾਉਣਾ ਔਰ 100 ਕਿਲੋਮੀਟਰ, 50 ਕਿਲੋਮੀਟਰ ਤੋਂ ਪਹਿਲਾਂ ਕੋਈ ਕੱਟ ਵੀ ਨਹੀਂ ਹੋਣਾ ਹੈਗਾ। ਤੋਂ ਕਾਰਪੋਰੇਟਾਂ ਨੂੰ ਖੁਸ਼ ਕਰਨ ਵਾਸਤੇ ਉਸ ਵਿਕਾਸ ਦਾ, ਜਿਹੜੇ ਵਿਕਾਸ ਨਾਲ ਆਮ ਜਨਤਾ ਦਾ ਕੋਈ ਨਹੀਂ, ਜਿਹਦੇ ਵਿੱਚ ਕਾਰਪੋਰੇਟ ਦੇ ਵੱਡੇ ਵੱਡੇ ਟਰਾਲੇ ਚੱਲਣੇ ਹੈਗੇ ਆ, ਔਰ ਤੁਸੀਂ ਆਪਣੇ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਜ਼ਬਰ ਕਰ ਰਹੇ ਪੁਲਿਸ ਦੇ ਥਰੂ। ਅਸੀਂ ਕਹਿੰਦੇ ਡੀਜੀਪੀ ਨੂੰ ਹੁਣ ਹੁਕਮ ਦਿਓ ਵੀ ਐਸਐਲਆਰ ਦੀਆਂ ਸਾਰੀਆਂ ਨਾਲੀਆਂ ਨੂਲੀਆਂ ਸਾਫ਼ ਕਰ ਲਓ। ਕੀ ਫਰਕ ਪੈਂਦਾ ਜੇ ਕੋਈ 1000 2000 ਕਿਸਾਨ ਵਿਰੋਧ ਕਰਦਾ, ਲੰਘਾ ਦਿਓ ਗੋਲੀਆਂ ਥਾਣੀ। ਤੁਸੀਂ ਆਪਣਾ ਮੋਦੀ ਸਰਕਾਰ ਨੂੰ ਖੁਸ਼ ਕਰ ਲਓ, ਆਪਦਾ ਵਿਕਾਸ ਪੂਰਾ ਕਰ ਲਓ। ਔਰ ਮੈਂ ਤਾਂ ਕਹਿੰਦਾ ਅਮਿਤ ਸ਼ਾਹ ਜੀ, ਇੰਨਾ ਵਫਾਦਾਰ ਮੁੱਖ ਮੰਤਰੀ ਜਿਹੜਾ ਤੁਹਾਡੇ ਵਿਕਾਸ ਨੂੰ ਅੱਗੇ ਤੋਰਨ ਲੱਗਾ ਹੈਗਾ, ਕਾਰਪੋਰੇਟ ਦੇ ਵਿਕਾਸ ਨੂੰ, ਤੁਸੀਂ ਕਿਉਂ ਨਹੀਂ ਆਰਡੀਐਫ ਦਿੰਦੇ ਹੈਗੇ? ਕੋਈ ਫਰਕ ਨਹੀਂ, ਤੁਹਾਡੇ ਨਕਸ਼ੇ ਕਦਮ ਤੇ ਹੀ ਚੱਲ ਰਹੇ ਭਗਵੰਤ ਮਾਨ ਜੀ। ਤੋ ਇਸ ਕਰਕੇ ਭਗਵੰਤ ਮਾਨ ਜੀ, ਇਹ 21 ਦਾ ਜਵਾਬ 31 ਨਾਲ ਦਾਂਗੇ, ਫਿਕਰ ਨਾ ਕਰਿਓ। ਐ ਤਸੱਲੀ ਕਰਾਵਾਂਗੇ ਤੁਹਾਡੀ ਵੀ, ਫਿਕਰ ਨਾ ਕਰਿਓ। ਜਿੰਨੇ ਕਿਸਾਨ ਜਿੰਨਾ ਚਿਰ ਸਾਡੀਆਂ ਜਿਹੜੀਆਂ ਬਣਦੇ ਹੱਕ ਆ ਮੁਆਵਜ਼ੇ ਨਹੀਂ ਦਿੰਦੇ, ਸਾਨੂੰ ਮਾਰਿਆਂ ਤੋਂ ਬਗੈਰ ਤੁਸੀਂ ਜਿਹੜਾ ਉਹ ਖੌਤੀ ਕਾਰਪੋਰੇਟ ਦਾ ਵਿਕਾਸ ਹੈ, ਸਾਨੂੰ ਮੁਆਵਜ਼ਾ ਦਿੱਤੇ ਤੋਂ ਬਗੈਰ ਕਰ ਨਹੀਂ ਸਕਦੇ। ਧੰਨਵਾਦ।